ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਆਪਾਂ ਨੇ ਛੱਤੀਵੀਂ ਪੌੜੀ ਦਾ ਜਿਹੜਾ ਪਾਠ ਕੀਤਾ ਸੀਗਾ ਕੱਲ, ਉਹਦੀ ਆਪਾਂ ਅੱਜ ਵਿਆਖਿਆ ਪਾਉਂਦੇ ਆ। ਆਪਾਂ ਪਹਿਲਾਂ ਗੱਲ ਕੀਤੀ ਸੀ ਧਰਮ ਖੰਡ ਦੀ, ਚੌਂਤੀ ਪੌੜੀਆਂ ਤੱਕ, ਚੌਂਤੀਵੀਂ ਪੌੜੀ ਦੇ ਵਿੱਚ ਧਰਮ ਖੰਡ ਦੀ ਗੱਲ ਹੋ ਰਹੀ ਸੀ, ਫਿਰ ਗਿਆਨ ਖੰਡ ਦੀ ਹੋਈ ਹੈ, ਫਿਰ ਹੁਣ ਗਿਆਨ ਖੰਡ ਦੀ ਹੋ ਰਹੀ ਹੈ, ਫਿਰ ਸਰਮ ਖੰਡ ਦੀ ਹੋਵੇਗੀ। ਇਦਾਂ ਜਿਹੜੇ ਸੱਚਖੰਡ ਹੈ ਜਿਹੜਾ, ਉਹ ਫਿਰ ਲਾਸਟ ਦੇ ਉੱਤੇ ਗੱਲ ਚੱਲਦੀ ਹੈ, ਜਾ ਕੇ ਸੈਂਤੀਵੀਂ ਪੌੜੀ ਦੇ ਵਿੱਚ ਸੱਚਖੰਡ ਦੀ ਗੱਲ ਹੋਊਗੀ। ਸਾਰੀ ਅਵਸਥਾ, ਸਾਰੀ ਗੱਲਬਾਤ ਸਾਡੇ ਸਰੀਰ ਦੇ ਨਾਲ ਜੁੜੀ ਹੋਈ ਹੈ। ਬਾਹਰ ਕਿਤੇ ਕੋਈ ਸੱਚਖੰਡ ਨਹੀਂ ਹੈਗਾ, ਉੱਪਰ ਨਹੀਂ ਹੈਗਾ, ਨੀਚੇ ਨਹੀਂ ਹੈਗਾ, ਥੱਲੇ ਨਹੀਂ ਹੈਗਾ। ਆਹ ਸਰੀਰ ਦੀ ਗੱਲ ਹੈ, ਇਹਨੂੰ ਸੱਚਖੰਡ ਬਣਾਉਣਾ ਹੈ। ਪਰ ਅਸੀਂ ਸਿੱਧਾ ਸੱਚਖੰਡ ਨੂੰ ਜਾਣਦੇ ਹਾਂ। ਸਾਡੇ ਕੋਲੇ ਨਾ ਤਾਂ ਧਰਮ ਖੰਡ ਹੈ, ਨਾ ਗਿਆਨ ਖੰਡ ਹੈ, ਨਾ ਸਰਮ ਖੰਡ ਹੈ। ਇਦਾਂ ਇਹ ਸਟੈਪ ਤੋਂ ਬਿਨਾਂ ਅਸੀਂ ਸਿੱਧਾ ਚੌਥੇ ਸਟੈਪ ਤੇ ਜਾਣ ਦੀ ਕੋਸ਼ਿਸ਼ ਕਰਦੇ ਹਾਂ, ਨਹੀਂ ਹੋ ਸਕਦਾ। ਗੁਰੂ ਦੇ ਉਪਦੇਸ਼ ਤੋਂ ਬਿਨਾਂ ਸਰੀਰ ਨੂੰ ਸੱਚਖੰਡ ਬਣਾਉਣਾ ਹੈ, ਨਾ ਕਿ ਕੋਈ ਵੱਖਰਾ ਸੱਚਖੰਡ ਹੈ। ਅੱਗੇ ਆ ਗਿਆ ਛੱਤੀਵੀਂ ਪੌੜੀ ਦੀ ਜਿਹੜੀ ਆਪਾਂ ਵਿਆਖਿਆ ਕਰਦੇ ਹਾਂ, ਗਿਆਨ ਖੰਡ ਮੈਂ ਗਿਆਨ ਪ੍ਰਚੰਡ। ਇਹ ਭਾਈ ਜਿਹੜਾ ਅੱਗੇ ਆਪਾਂ ਗਿਆਨ ਦੀ ਗੱਲ ਕੀਤੀ ਸੀ ਨਾ, ਗਿਆਨ ਖੰਡ ਦੇ ਵਿੱਚ ਜਦੋਂ ਜਿਹੜਾ ਗਿਆਨ ਹੈ ਪ੍ਰਚੰਡ ਹੋ ਜਾਂਦਾ। ਜਦੋਂ ਤੁਸੀਂ ਗਿਆਨ ਨਾਲ ਜੁੜ ਗਏ, ਜਦੋਂ ਤੁਹਾਡਾ ਜਿਹੜਾ ਗਿਆਨ ਹੈ ਉਹ ਹੋਰ ਤੇਜ਼ ਹੋ ਜਾਊਗਾ। ਇੱਕੋ ਇੱਕ ਚੀਜ਼ ਹੈ ਜਿਹੜਾ ਵੰਡੇ ਤੋਂ ਵੱਧ ਹੈ। ਮਹਾਰਾਜ ਕਹਿੰਦੇ ਭਾਈ ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵਾਧੋ ਜਾਈ। ਹੁਣ ਇੱਥੇ ਅਸੀਂ ਸਾਨੂੰ ਕੀ ਲੱਗਦਾ ਹੈ ਵੀ ਰਲ ਮਿਲ ਕੇ ਖਾ ਲਓ, ਅਸੀਂ ਰਲ ਮਿਲ ਕੇ ਗੋਲਕਾਂ ਹੜਪੀ ਜਾਂਦੇ ਹਾਂ, ਰਲ ਮਿਲ ਕੇ ਅਸੀਂ ਅਹ ਸਾਂਝੇ ਕੰਮਾਂ ਦਾ ਪੈਸਾ ਖਾਈ ਜਾਂਦੇ ਹਾਂ। ਇਦਾਂ ਨਹੀਂ ਹੈ। ਖਾਵੋ ਖਰਚੋ ਰਲ ਮਿਲ ਭਾਈ, ਮੇਰੇ ਵੀਰੋ ਬੈਠ ਕੇ ਗੱਲਾਂ ਕਰੋ, ਗਿਆਨ ਦੀਆਂ ਗੱਲਾਂ ਕਰੋ, ਤੋਟ ਨਾ ਆਵੇ ਵਾਧੋ ਜਾਈ। ਤੁਸੀਂ ਜਿੰਨੀ ਮਰਜ਼ੀ ਕੋਈ ਦੁਨੀਆ ਦੇ ਉੱਤੇ ਪਦਾਰਥ ਬਣਾ ਲਓ, ਜਿੰਨਾ ਮਰਜ਼ੀ ਉਹਦੇ ਉੱਤੇ ਤੁਸੀਂ ਅਰਦਾਸਾਂ ਬੇਨਤੀਆਂ ਕਰਦੇ ਹੋ, ਉਹਦੇ ਵਿੱਚੋਂ ਜਦੋਂ ਤੁਸੀਂ ਵਰਤਾਉ ਵਰਤਣਾ ਸ਼ੁਰੂ ਕਰ ਦਿੱਤਾ ਤੇ ਉਹਨੇ ਘਟਣਾ ਹੀ ਘਟਣਾ ਹੈ। ਇਹ ਕੁਦਰਤ ਦਾ ਨਿਯਮ ਹੈ, ਇਹਨੂੰ ਕੋਈ ਅਹ ਟਾਲ ਨਹੀਂ ਸਕਦਾ।
ਹੁਣ ਤੋਟ ਨਾ ਆਵੇ ਵੱਧ ਹੋ ਜਾਈ, ਪਰ ਜਿਹੜਾ ਗਿਆਨ ਹੈ, ਗਿਆਨ ਤੁਸੀਂ ਲੱਖਾਂ ਬੰਦਿਆਂ ਨੂੰ ਵੰਡਦੇ ਹੋ। ਆ ਭਾਈ ਢੱਡਰੀਆਂ ਵਾਲੇ, ਉਹਨਾਂ ਦਾ ਕਿੰਨਾ ਕਿੰਨਾ ਡੇਢ ਡੇਢ ਲੱਖ ਦਾ ਇਕੱਠ ਹੋ ਜਾਂਦਾ ਤੇ ਗਿਆਨ ਵੰਡ ਦਿੰਦੇ ਆ। ਕੀ ਉਹਨਾਂ ਕੋਲੇ ਗਿਆਨ ਘਟ ਜਾਂਦਾ? ਨਹੀਂ, ਗਿਆਨ ਹੋਰ ਵੱਧ ਜਾਂਦਾ। ਗਿਆਨ ਖੰਡ ਦੇ ਵਿੱਚ ਭਾਈ ਗਿਆਨ ਹੋਰ ਪ੍ਰਚੰਡ ਹੋ ਜਾਂਦਾ, ਕੁਛ ਨਾ ਕੁਛ ਗੱਲ ਹੋਰ ਮਿਲ ਜਾਂਦੀ ਹੈ, ਹੋਰ ਮਿਲ ਜਾਂਦੀ ਹੈ। ਏਦਾਂ ਗਿਆਨ ਹੈ ਜਿਹੜਾ, ਉਹ ਗਿਆਨ ਖੰਡ ਦੇ ਵਿੱਚ ਗਿਆਨ ਪ੍ਰਚੰਡ ਭਾਵ ਤੇਜ਼ ਹੋਰ ਹੋਈ ਜਾਂਦਾ ਹੈ। ਗਿਆਨ ਇੱਕ ਜਿਹੜਾ ਗਿਆਨ ਹੈ ਉਹ ਵੰਡੇ ਤੋਂ ਘਟਦਾ ਨਹੀਂ। ਬਾਕੀ ਸਾਰੀ ਦੁਨੀਆ ਦੀ ਹਰ ਇੱਕ ਚੀਜ਼, ਹਰ ਪਦਾਰਥ ਵੰਡੇ ਤੋਂ ਘਟੂਗਾ, ਇਹਦੇ ਵਿੱਚ ਕੋਈ ਵੀ ਹੇਰ ਫੇਰ ਨਹੀਂ ਕਰ ਸਕਦਾ, ਪਰ ਜਿਹੜਾ ਗਿਆਨ ਹੈ ਇਹ ਵੰਡੇ ਤੋਂ ਵੱਧ ਹੈ। ਤਿੱਥੈ ਨਾਦ ਵਿਨੋਦ ਕੋਡ ਆਨੰਦ। ਜਦੋਂ ਗਿਆਨ ਖੰਡ ਦੇ ਵਿੱਚ ਬੰਦਾ ਆ ਜਾਂਦਾ ਹੈ, ਉੱਥੇ ਨਾਦ ਰਾਗ ਭਾਵ ਆਨੰਦ ਆ ਜਾਂਦਾ, ਰਾਗ ਵੱਜਦੇ ਨੇ, ਸ਼ਾਂਤੀ ਆ ਜਾਂਦੀ ਹੈ, ਵਿਨੋਦ, ਤੇ ਉੱਥੇ ਫਿਰ ਮੰਨ ਲਓ ਅੰਦਰ ਇੱਕ ਤਰ੍ਹਾਂ ਦਾ ਆਨੰਦ ਮੰਗਲ ਤਮਾਸ਼ਮਈ ਜਿਹੜਾ ਸਿਸਟਮ ਹੈ ਸਾਡੇ ਵਿੱਚ, ਆਨੰਦ ਹੈ ਜਿਹੜਾ। ਆਨੰਦ ਦਾ ਸ਼ਬਦ ਵਿਰੋਧੀ ਸ਼ਬਦ ਨਹੀਂ ਬਣਿਆ। ਸੁੱਖ ਦਾ ਵਿਰੋਧੀ ਸ਼ਬਦ ਦੁੱਖ ਹੈ, ਧੁੱਪ ਦਾ ਵਿਰੋਧੀ ਸ਼ਬਦ ਛਾਂ ਹੈ, ਕੌੜੇ ਦਾ ਮਿੱਠਾ ਹੈ। ਇਦਾਂ ਸਾਰੇ ਸ਼ਬਦਾਂ ਦੇ ਵਿਰੋਧੀ ਸ਼ਬਦ ਨੇ। ਜੇ ਦੁੱਖ ਆਇਆ ਤਾਂ ਸੁੱਖ ਆਊਗਾ, ਸੁੱਖ ਆਇਆ ਤਾਂ ਦੁੱਖ ਆਊਗਾ। ਤੇ ਮਹਾਰਾਜ ਕਹਿੰਦੇ ਭਾਈ ਇੱਕ ਆਨੰਦ ਹੈ ਜਿਹੜਾ ਇਹਦਾ ਜਿਹਦੇ ਕੋਲੇ ਆ ਗਿਆ, ਇਹਦਾ ਵਿਰੋਧੀ ਸ਼ਬਦ ਨਹੀਂ ਹੈ, ਵਿਰੋਧੀ ਸ਼ਬਦ ਹੀ ਨਹੀਂ ਬਣਿਆ ਆਨੰਦ ਦਾ। ਆਨੰਦ ਸੁਣੋ ਵੱਡ ਭਾਗੀ ਹੋ, ਸਗਲ ਮਨੋਰਥ ਪੂਰੇ। ਵੱਡਿਆਂ ਭਾਗਾਂ ਵਾਲੇ ਸੁਣੋ, ਆਨੰਦ ਕਾਸ ਨੂੰ ਕਹਿੰਦੇ ਆ? ਜਦੋਂ ਤੁਹਾਡੀਆਂ ਸਾਰੀਆਂ ਮਨ ਦੀਆਂ ਇੱਛਾਵਾਂ ਪੂਰੇ ਭਾਵ ਖਤਮ ਹੋ ਜਾਣ, ਤੁਹਾਡੀਆਂ ਇੱਛਾਵਾਂ ਨਾ ਰਹਿਣ, ਤੇ ਤੁਸੀਂ ਜੋ ਕੁਛ ਤੁਹਾਡੇ ਕੋਲੇ ਹੈ ਉਹੀ ਜ਼ਿੰਦਗੀ ਦੇ ਵਿੱਚ ਤੁਸੀਂ ਲੱਖ ਮਨ ਮੰਨ ਕੇ ਚੱਲ ਰਹੇ ਹੋ, ਉਹਨੂੰ ਕਹਿੰਦੇ ਨੇ ਭਾਈ ਆਨੰਦ। ਇਹ ਤਾਂ ਹੀ ਹੋ ਸਕਦਾ ਜੇ ਤੁਸੀਂ ਗਿਆਨ ਖੰਡ ਦੇ ਵਿੱਚ ਐਂਟਰੀ ਪਾਓਗੇ। ਗਿਆਨ ਖੰਡ ਦੇ ਵਿੱਚ ਭਾਵ ਗੁਰੂ ਦੇ ਉਪਦੇਸ਼, ਗੁਰੂ ਦੇ ਗਿਆਨ ਨਾਲ ਜੁੜਨ ਦੀ ਕੋਸ਼ਿਸ਼ ਕਰੋਗੇ, ਆਪਣਾ ਭਾਂਡਾ ਸਿੱਧਾ ਕਰੋਗੇ। ਨਹੀਂ ਤਾਂ ਉਹਦੇ ਭਾਂਡੇ ਕਸ ਨਾ ਸਮਾਵੈ, ਸਿੱਧਾ ਅੰਮ੍ਰਿਤ ਪਵੈ ਨਿਹਾਰ, ਨਿਹਾਲ ਕਰ ਦਿੰਦਾ ਹੈ। ਸਰਮ ਖੰਡ ਕੀ ਬਾਣੀ ਰੂਪ। ਫਿਰ ਅੱਗੇ ਆ ਗਿਆ ਸਰਮ ਖੰਡ। ਅਸੀਂ ਤਾਂ ਇਕੱਲੇ ਸੱਚਖੰਡ ਤੋਂ ਬਿਨਾਂ ਕੋਈ ਗੱਲ ਹੀ ਨਹੀਂ ਜਾਣਦੇ। ਗਿਆਨ ਧਰਮ ਖੰਡ, ਗਿਆਨ ਖੰਡ, ਹੁਣ ਸਰਮ ਖੰਡ ਦੀ ਹੈ। ਸਰਮ ਦਾ ਭਾਵ ਹੁੰਦਾ ਹੈ ਮਿਹਨਤ, ਉਦਮ, ਉਪਰਾਲਾ। ਜੇ ਅਸੀਂ ਉਦਮ ਉਪਰਾਲਾ ਨਹੀਂ ਕਰਾਂਗੇ ਤੇ ਫਿਰ ਅਸੀਂ ਦੋਸ਼ ਦੇਵਾਂਗੇ ਉਸ ਪਰਮਾਤਮਾ ਨੂੰ ਜਾਂ ਕਿਸੇ ਹੋਰ ਨੂੰ, ਮੇਰੇ ਮਾੜੇ ਆਪਣੇ ਕਰਮਾਂ ਨੂੰ ਦੋਸ਼ ਦੇਵਾਂਗੇ। ਉਹ ਕਿਸੇ ਨੇ ਕਿਹਾ ਸੀ, ਕਹਿੰਦਾ ਐਡਾ ਕੋਹੜੀ ਟੱਬਰ ਹੈ, ਕਹਿੰਦਾ ਮੇਰੀ ਛਾਤੀ ਤੇ ਬੇਰ ਪਿਆ ਹੈ, ਕਹਿੰਦਾ ਕੋਈ ਚੱਕ ਕੇ ਮੂੰਹ ਦੇ ਵਿੱਚ ਨਹੀਂ ਪਾਉਂਦਾ। ਉਹ ਇੱਕ ਕਹਿੰਦਾ ਮੇਰੇ ਕੋਲੇ ਮੰਜਾ ਕਰ ਲੈ, ਕਹਿੰਦਾ ਮੈਂ ਪਾ ਦਿੰਦਾ।
ਮਤਲਬ ਇੰਨੀ ਆਲਸ, ਮਨ ਆਲਸੀਆ ਉਗਲਾਨਾ, ਅਸੀਂ ਆਲਸੀ ਹੋਏ ਹੋਏ ਹਾਂ। ਫਿਰ ਤੁਹਾਨੂੰ ਮਿਹਨਤ ਕਰਨੀ ਪਊਗੀ। ਸ਼ਰਮ ਖੰਡ ਕੀ ਬਾਣੀ ਰੂਪ, ਜਿਹੜੀ ਬਾਣੀ ਹੈ ਨਾ ਸ਼ਰਮ ਖੰਡ ਕੀ, ਜੇ ਤੁਸੀਂ ਮਿਹਨਤ ਦੇ ਵਿੱਚ, ਗਿਆਨ ਖੰਡ ਤੋਂ ਬਾਅਦ ਫਿਰ ਸ਼ਰਮ ਖੰਡ, ਮਿਹਨਤ ਭਾਵ ਗਿਆਨ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਉਣਾ, ਫਿਰ ਤੁਹਾਡੀ ਬਾਣੀ ਜਿਹੜੀ ਬੋਲੀ ਹੈ ਉਹ ਰੂਪ ਬਣਾਵਟ, ਤੁਹਾਡੀਆਂ ਗੱਲਾਂ ਬਾਤਾਂ ਬਦਲ ਜਾਣੀਆਂ ਨੇ, ਸੋਹਣੀਆਂ ਹੋ ਜਾਣੀਆਂ ਨੇ, ਸੁੰਦਰ ਹੋ ਜਾਣੀਆਂ ਨੇ। ਜਿਹੜੀ ਤੁਹਾਡੀ ਆਵਾਜ਼ ਹੈ, ਤੁਹਾਡੀਆਂ ਗੱਲਾਂ ਨੇ, ਤੁਹਾਡੀ ਬੋਲੀ ਹੈ, ਉਹ ਭਾਈ ਬਹੁਤ ਸੋਹਣੀ, ਸੁੰਦਰ ਤੇ ਮਿੱਠੀ ਹੋ ਜਾਣੀ ਹੈ। ਸਰਮ ਖੰਡ ਦੇ ਵਿੱਚ ਇਹ ਸਰਮ ਖੰਡ ਦੀ ਨਿਸ਼ਾਨੀ ਹੈ। ਤਿੱਥੈ ਘਾੜਤ ਘੜੀਐ ਬਹੁਤ ਅਨੂਪ, ਇਸ ਸਰਮ ਖੰਡ ਦੇ ਵਿੱਚ ਆਹ ਸਰੀਰ ਹੈ, ਸਾਡੀ ਬੁੱਧੀ ਦੀ ਘਾੜਤ ਘੜੀ ਜਾਂਦੀ ਹੈ ਤੇ ਕਿੰਨੀ ਘੜੀ ਜਾਂਦੀ ਹੈ, ਇੰਨੀ ਸੁੱਧ ਹੋ ਜਾਂਦੀ ਹੈ, ਅਨੂਪ ਅਨਊਪ ਉਪਮਾ ਤੋਂ ਰਹਿਤ ਹੋ ਜਾਂਦੀ ਹੈ, ਭਾਵ ਬਿਆਨ ਨਹੀਂ ਕੀਤੀ ਜਾਂਦੀ, ਅਨੂਪ ਹੋ ਜਾਂਦੀ ਹੈ। ਤਾਂ ਕੀਆਂ ਗੱਲਾਂ ਕਥੀਆਂ ਨਾ ਜਾਏ, ਜਿਹੜੇ ਭਾਈ ਧਰਮ ਖੰਡ ਦੇ ਵਿੱਚ, ਅ ਗਿਆਨ ਖੰਡ ਦੇ ਵਿੱਚ, ਕਰਮ ਖੰਡ ਦੇ ਵਿੱਚ, ਸਰਮ ਖੰਡ ਦੇ ਵਿੱਚ ਆਪਣੇ ਗੁਰੂ ਦੇ ਆਸੇ ਅਨੁਸਾਰ ਆਪਣੇ ਸਰੀਰ ਦੇ ਵਿੱਚ ਵਸਾਉਂਦੇ ਨੇ, ਉਹਨਾਂ ਦੀਆਂ ਗੱਲਾਂ ਕਥੀਆਂ ਨਹੀਂ ਜਾਂਦੀਆਂ। ਉਹਨਾਂ ਦਾ ਜੇ ਕੋ ਮੰਨੇ ਕੀ ਗਤ ਕਹੀ ਨਾ ਜਾਏ, ਜਿਹੜੇ ਮੰਨ ਜਾਂਦੇ ਆ ਉਹਨਾਂ ਦੀਆਂ ਗੱਲਾਂ ਕਹਿਣੇ ਕਥਨੇ ਤੋਂ ਬਾਹਰ ਹੋ ਜਾਂਦੀਆਂ ਨੇ। ਤਾਂ ਕੀਆਂ ਗੱਲਾਂ ਕਥੀਆਂ ਨਾ ਜਾਏ, ਜੇ ਕੋ ਕਹੇ, ਜੇ ਕੋਈ ਕਹੇ ਵੀ ਮੈਂ ਬਿਆਨ ਕਰ ਸਕਦਾ, ਪਿੱਛੇ ਪਛਤਾਏ। ਤਿੱਥੈ ਘੜੀਐ, ਇਸ ਇਸ ਸਰਮ ਖੰਡ ਦੇ ਵਿੱਚ ਕੀ ਹੁੰਦਾ ਹੈ? ਸੁਰਤ, ਮਤ, ਮਨ, ਬੁੱਧ ਇਹ ਘੜੀ ਜਾਂਦੀ ਹੈ, ਭਾਵ ਸੋਹਣੀ ਬਣ ਜਾਂਦੀ ਹੈ। ਗੁਰੂ ਦੇ ਗਿਆਨ ਤੋਂ ਬਿਨਾਂ ਇਹ ਸੋਹਣੀ ਨਹੀਂ ਬਣਦੀ, ਮੰਦੀ ਬਣਦੀ ਹੈ। ਜੇ ਮਨ ਮੈਲਾ ਹੈ, ਸਭ ਕਿਛ ਮੈਲਾ, ਤਨ ਧੋਤੈ ਮਨ ਹੱਛਾ ਨਾ ਹੋਏ। ਜੇ ਮਨ ਮੈਲਾ ਹੈ, ਅੱਖਾਂ ਮੈਲੀਆਂ, ਜ਼ਬਾਨ ਮੈਲੀ, ਕੰਨ ਮੈਲੇ, ਹੱਥ ਮੈਲੇ, ਪੈਰ ਮੈਲੇ, ਇਹ ਸਾਰਾ ਕੁਛ ਮੈਲਾ ਹੈ। ਸਰੀਰ ਨੂੰ ਧੋਣ ਕਰਕੇ ਇਹ ਜਿਹੜਾ ਮਨ ਹੈ ਇਹ ਸਾਫ਼ ਨਹੀਂ ਹੁੰਦਾ। ਇਹ ਤਾਂ ਇੱਥੇ ਜਾ ਕੇ ਭਾਈ ਸਰਮਖੰਡ ਦੇ ਵਿੱਚ ਜਾ ਕੇ ਸੁਰਤ, ਮਤ, ਮਨ, ਬੁੱਧ ਘੜੀ ਜਾ ਸਕਦੀ ਹੈ। ਤਿੱਥੈ ਘੜੀਐ ਸੁਰਾਂ ਸਿੱਧਾਂ ਕੀ ਸੁੱਧ। ਇਹ ਤੇ ਆਮ ਬੰਦੇ ਦੀ ਤਾਂ ਅਹ ਮਹਾਰਾਜ ਕਹਿੰਦੇ ਘੜੀ ਹੋਈ ਜਾਣੀ ਹੈ। ਜਿਹੜੇ ਆਪਣੇ ਆਪ ਨੂੰ ਸੁਰ ਕਹਾਉਂਦੇ ਨੇ, ਦੇਵਤੇ ਕਹਾਉਂਦੇ ਨੇ, ਸਿੱਧ ਕਹਾਉਂਦੇ ਨੇ, ਉਹਨਾਂ ਦੀ ਵੀ ਇਸ ਜਗ੍ਹਾ ਤੇ ਜਾ ਕੇ ਤਾਂ ਉਹਨਾਂ ਦੇ ਵਿੱਚ ਵੀ ਸੁਧਾਰ ਹੋ ਜਾਂਦਾ, ਉਹਨਾਂ ਦੀ ਬੁੱਧੀ ਵੀ ਘੜੀ ਜਾਂਦੀ ਹੈ। ਸੋ ਵੀਡੀਓ ਬਹੁਤ ਲੰਬੀ ਹੋ ਗਈ ਹੈ ਤੇ ਵਿਚਾਰ ਕਰਦਿਆਂ ਤੋਂ ਰਹੀਆਂ ਭੁੱਲਾਂ ਦੀ ਖਿਮਾ। ਕੱਲ ਨੂੰ ਆਪਾਂ ਸੈਂਤੀਵੀਂ ਪੌੜੀ ਦਾ ਪਾਠ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।